ਕਿਸ ਨੇ ਸਵਾਲ ਕੀਤਾ ਕਿ ਇਹ ਲੇਖ ਕਿਵੇਂ ਬਦਲ ਜਾਂਦੇ ਹਨ ਕਰਮ ਕਿਵੇਂ ਬਦਲ ਸਕਦੇ ਉਹ ਕਹਿੰਦੇ ਭਾਈ ਜਿਵੇਂ ਮੋਹਰ ਦੇ ਉੱਤੇ ਅੱਖਰ ਜਿਹੜੇ ਲਿਖੇ ਹੁੰਦੇ ਨਾ ਸਟੈਂਪ ਦੇ ਉਹ ਪੁੱਠੇ ਹੁੰਦੇ ਤਾਂ ਜਦੋਂ ਉਹ ਕਿਸੇ ਸਿਆਹੀ ਉੱਤੇ ਸਟੈਂਪ ਤੇ ਲਾ ਕੇ ਉਹਨੂੰ ਕਾਗਜ਼ ਤੇ ਲਾਉਂਦੇ ਤਉ ਵੱਖਰ ਸਿੱਧੇ ਹੋ ਜਾਂਦੇ ਐਦਾਂ ਭਾਈ ਕਰਮ ਰਖਾਵਾਂ ਮਸਤਕ ਦੀਆਂ ਜੇ ਕੋਈ ਕਰਮ ਉੱਠਾ ਸੰਸਾਰ ਵਿੱਚ ਦੁੱਖ ਲਈ ਹੋਵੇ ਜਾਂ ਗੁਰੂ ਦੇ ਚਰਨਾਂ ਵਿੱਚ ਆਪਣਾ ਸੀਸ ਰੱਖ ਜਦੋਂ ਮਸਤਕ ਚੁੱਕੇਗਾ ਤੇਰੇ ਮਸਤਕ ਦੀਆਂ ਰਖਾਵਾਂ ਬਦਲ ਜਾਣਗੀਆਂ ਇੱਕ ਸੱਜਣ ਅੱਜ ਵੀ ਸਾਡੇ ਸੰਪਰਕ ਵਿੱਚ ਹੈ ਉਹ ਮੱਥਾ ਟੇਕਣ ਗੁਰਦਾਰਾ ਦੂਪਨਾਨ ਸਾਹਿਬ ਆਇਆ ਜਦੋਂ ਕਥਾ ਕਰਕੇ ਅਸੀਂ ਬਾਹਰ ਨਿਕਲੇ ਨਾ ਨਾਲ ਇੱਕ ਬਹੁਤ ਪਿਆਰੇ ਗੁਰਮੋਖ ਜਾਨਾ ਉਸ ਦਿਨ ਉਹਨਾਂ ਦੀ ਕਥਾ ਸੀ ਤਾਂ ਉਸ ਗੋਮੇ ਜਿਹੜੇ ਬਾਹਰ ਆਏ ਮੈਂ ਤਾਂ ਸਤਕਾਰ ਵਾਸਤੇ ਉਹਨਾਂ ਕੋਲ ਗਿਆ ਤਾਂ ਉਹ ਨੌਜਵਾਨ ਨਿਸ਼ਾਨ ਸਾਹਿਬ ਦੇ ਕੋਲ ਖੜਾ ਤਾਂ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਵੀ ਕਰਮ ਬਦਲ ਜਾਣਗੇ ਕਹਿੰਦਾ ਮੈਂ ਤਾਂ ਬਹੁਤ ਕਰਮਾਂ ਦਾ ਮਾੜਿਆ ਹੋਇਆ ਕਹਿੰਦਾ ਮੈਂ ਤਾਂ ਆਤਮ ਹੱਤਿਆ ਕਰਨ ਵਾਸਤੇ ਉਹਨੇ ਜੇਬ ਵਿੱਚੋਂ ਦਵਾਈ ਕੱਢ ਕੇ ਦਿਖਾਈ ਜ਼ਹਿਰ ਵਾਲੀ ਜਿਹੜੀ ਕਣਕ ਚਾਪਾ ਰੱਖਦੇ ਉਹ ਕਹਿੰਦਾ ਮੈਂ ਤਾਂ ਜਿੰਦ ਦੇ ਟਿਕਾ ਪਾਈ ਫਿਰਨੇ ਅੱਜ ਮੈਂ ਜ਼ਹਿਰ ਖਾ ਕੇ ਮਰੀ ਜਾਣਾ ਹੈ ਤਾ ਅਸੀਂ ਉਹਨੂੰ ਬੜੇ ਹੈਰਾਨ ਹੋ ਕੇ ਕਹਿੰਦੇ ਤੂੰ ਕਿਉਂ ਮਰ ਜਾਣਾ ਹੈ ਭਾਈ ਇਹ ਮਸਾ ਜੀਵਨ ਮਿਲਿਆ ਹੈ ਇਹ ਸੰਘਰਸ਼ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਨੂੰ ਮੈਂਟਲੀ ਪ੍ਰੇਪੇਅਰ ਕੀਤਾ ਹੈ ਜ਼ਿੰਦਗੀ ਵਿੱਚ ਦੁੱਖਾਂ ਤੋਂ ਹਾਰ ਨਾ ਜਾਈ ਤੇਰੇ ਜੀਵਨ ਵਿੱਚ ਦੁਮੇ ਚੀਜ਼ਾਂ ਰੱਬ ਨੇ ਲਿਖੀਆਂ ਨੇ ਜੇ ਸੁੱਖ ਬਦਲੇ ਨੇ ਜ਼ਿੰਦਗੀ ਵਿੱਚ ਦੁੱਖ ਆਏ ਨੇ ਜਾਂ ਗੁਰੂ ਦਾ ਨਾਮ ਜਪ ਦੁੱਖ ਵੀ ਸਦਾ ਨਹੀਂ ਰਹਿਣਗੇ ਦੁੱਖ ਬਦਲ ਜਾਂਦੇ ਨੇ ਸਾਤ ਸੰਗਤ ਇਸ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਨੂੰ ਨਰਾਸ਼ ਨਹੀਂ ਕੀਤਾ ਆਸਥਾ ਵਿੱਚ ਜੀਵਨ ਸਿਖਾਇਆ ਮੈਂਟਲੀ ਪ੍ਰਪੇਅਰ ਕੀਤਾ ਇਹ ਗੱਲ ਯਾਦ ਰੱਖੇ ਭਾਈ ਸੁੱਖ ਦੁੱਖ ਦੋਏ ਦਰ ਕਪੜੇ ਪਹਿਰਾਂ ਜਾਏ ਮਨੁੱਖ ਇਹ ਰੱਬ ਦੇ ਘਰੋਂ ਲਿਖਤਾ ਲਿਖੀਆਂ ਨੇ ਜੇ ਸੁੱਖ ਨਹੀਂ ਰਹੇ ਤੇ ਦੁੱਖ ਵੀ ਨਹੀਂ ਰਹਿਣਗੇ ਜੀਵਨ ਵਿੱਚ ਦੁਮੇ ਚੀਜ਼ਾਂ ਬਦਲਦੀਆਂ ਰਹਿੰਦੀਆਂ ਜਿਵੇਂ ਰਾਤ ਤੇ ਦਿਨ ਬਦਲਦੇ ਨੇ ਇਦਾਂ ਸੁੱਖ ਤੇ ਦੁੱਖ ਬਦਲਦੇ ਨੇ ਉਹਨੂੰ ਕਿਹਾ ਤੂੰ ਨਰਾਸ਼ ਕਿਉਂ ਹੋ ਗਿਆ ਕਹਿੰਦਾ ਜੀ ਮੈਂ ਇੰਨਾ ਪੜਿਆ ਲਿਖਿਆ ਨੌਕਰੀ ਨਹੀਂ ਮਿਲੀ ਮੈਂ ਇੰਨਾ ਪੜਿਆ ਲਿਖਿਆ ਕੋਈ ਕੰਮ ਸੋਤ ਨਹੀਂ ਆਉਂਦਾ ਜਿਹੜੇ ਕੰਮ ਨੂੰ ਹੱਥ ਪਾਈਦਾ ਕਹਿੰਦਾ ਕੰਮ ਵੀ ਨਹੀਂ ਸਿਰੇ ਚੜਦਾ ਤਾਂ ਕਹਿੰਦਾ ਮੈਂ ਕਿਸੇ ਪੰਡਤ ਕੋਲੋਂ ਟੇਵਾ ਬਣਵਾ ਲਵਾਂ ਕਿਉਂਕਿ ਦੁਖੀ ਬੰਦਾ ਭੱਜਦਾ ਫਿਰ ਜਦੋਂ ਬਹੁਤ ਦੁਖੀ ਹੋਵੇ ਉਹ ਆਲਣ ਵਾਲੇ ਕੋਈ ਨਾ ਕੋਈ ਸਹਾਰਾ ਲੱਗਦਾ ਹੈ ਕਹਿੰਦਾ ਮੈਂ ਪੰਡਤ ਕੋਲ ਚਲਾ ਗਿਆ ਉਹਨੇ ਮੇਰਾ ਟੇਵਾ ਤਿਆਰ ਕੀਤਾ ਤੇ ਕਹਿੰਦਾ ਭਾਈ ਸਾਹਿਬ ਉਹ ਪੰਡਤ ਨੇ ਕਿਹਾ ਤੇਰੇ ਭਾਗਾਂ ਵਿੱਚ ਕੋਈ ਨੌਕਰੀ ਕੋਈ ਬਾਹਰ ਦਾ ਸੁੱਖ ਨਹੀਂ ਤੇਰੀਆਂ ਤਾਂ ਰਖਾਵਾਂ ਤਰਮ ਬਹੁਤ ਮਾੜੇ ਨੇ ਤੇਰੇ ਜੀਵਨ ਵਿੱਚ 40 ਸਾਲ ਇੱਥੇ ਸੰਕਟ ਰਹਿਣਗੇ ਕਹਿੰਦਾ ਮੈਂ 40 ਸਾਲ ਕਿੱਥੇ ਡੋਕ ਭੋਗਾਗਾ ਤਾਂ ਕਹਿੰਦਾ ਮੈਂ ਨਿਰਾਸ਼ ਹੋ ਗਿਆ ਹੁਣ ਤਾਂ ਮੈਂ ਮਾਰ ਹੀ ਜਾਣਾ ਤਾਂ ਸਾਧ ਸੰਗਤ ਉਹ ਮੇਰੇ ਨਾਲ ਬਜ਼ੁਰਗ ਗਿਆਨੀ ਜੀ ਜਿਹੜੇ ਉਹਨਾਂ ਨੇ ਅੱਗੋਂ ਉਹਨੂੰ ਮੋਢੇ ਤੇ ਹੱਥ ਰੱਖ ਕੇ ਕਿਹਾ ਕਹਿੰਦੇ ਤੈਨੂੰ ਪਤਾ ਹੈ ਤੂੰ ਕਿਹੜੇ ਗੁਰੂ ਦੇ ਕੋਲੋਂ ਉੱਠ ਕੇ ਆਇਆ ਹੈ ਤੈਨੂੰ ਪਤਾ ਹੈ ਅੰਦਰ ਕਿਸ ਗੁਰੂ ਦਾ ਪ੍ਰਕਾਸ਼ ਹੈ ਜਿਸ ਗੁਰੂ ਦੇ ਚਰਨਾਂ ਵਿੱਚ ਮਸਤਕ ਰੱਖ ਕੇ ਭਾਵਨਾ ਨਾਲ ਜਪ ਕਰੀਏ ਇਹ ਗੁਰੂ ਉਹ ਇੰਨੀ ਵੱਡੀ ਸਮਰੱਥਾ ਰੱਖਦਾ ਹੈ ਗੁਰੂ ਕਰਮ ਬਦਲ ਦਿੰਦਾ ਹੈ ਅਰਦਾਸ ਕਰ ਉਸ ਗੁਰੂ ਦੇ ਚਰਨਾਂ ਵਿੱਚ ਜਿਹੜੇ ਗੁਰੂ ਨੂੰ ਕਹਿੰਦੇ ਬਲਿਹਾਰੀ ਗੁਰ ਆਪਣੇ ਦੋਹੜੀ ਸਤਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਦੀ ਆ ਇਹ ਗੁਰੂ ਤਾਂ ਮਾਨਸਾ ਤੋਂ ਦੇਵਤੇ ਬਣਾ ਦਿੰਦਾ ਤਾਂ ਤੈਨੂੰ ਮਾਨਸ ਜਨਮ 'ਚ ਸੁੱਖ ਨਹੀਂ ਕਿਉਂ ਨਹੀਂ ਮਿਲੇਗਾ ਕਹਿੰਦੇ ਨਿਰਾਸ਼ ਨਾ ਹੋ ਅਰਦਾਸ ਕਰ ਉਹ ਕਹਿੰਦਾ ਜੀ ਬਹੁਤ ਵਾਰ ਕਰਵਾਈ ਹੈ ਤੇ ਸਾਧ ਸੰਗਤ ਤੇ ਕਈ ਵਾਰ ਗੁਰੂ ਦੀ ਕਿਰਪਾ ਬਖਸ਼ਿਸ਼ ਹੁੰਦੀ ਉਹ ਪਿਆਰ ਵਾਲੇ ਕਹਿੰਦੇ ਫਿਰ ਸੱਜਣਾ ਇੱਕ ਬਚਨ ਮੰਨ ਜਿਹੜਾ ਪੰਡਤ ਤੈਨੂੰ ਕਹਿੰਦਾ ਰੇਖਾਵਾਂ ਤੇਰੀਆਂ ਗਲਤ ਨੇ ਜਿਹੜਾ ਜੋਤਸ਼ੀ ਕਹਿੰਦਾ ਤੇਰੇ ਮਸਤਕ ਤੇ ਹਸਤ ਰੇਖਾ ਗਲਤ ਹੈ ਜਿਹੜਾ ਕਹਿੰਦਾ ਤੇਰੇ ਭਾਗਾਂ ਵਿੱਚ ਕੋਈ ਸੁੱਖ ਨਹੀਂ ਜਾਂ ਗੁਰੂ ਦਾ ਬਚਨ ਮੰਨ ਅਮਰਤ ਸ਼ਕ ਅਮਰਤ ਛਕਣ ਦੀ ਅਜ ਅਰਦਾਸ ਕਰ ਕਹਿੰਦਾ ਤੂੰ ਬਾਦ ਉਹ ਗਿਆਨੀ ਜੀ ਕਹਿੰਦੇ ਫਿਰ ਵੇਖਾਂਗੇ ਤੇਰੇ ਕਰਮ ਕਿਵੇਂ ਨਹੀਂ ਮਿਲਦੇ ਗੁਰੂ ਤਾਂ ਜਨਮ ਕਰਮ ਬਦਲ ਦਿੰਦਾ ਸਤਗੁਰ ਕੈ ਜਨਮ ਹੈ ਗਵਰਨਮੈਂਟ ਆਇਆ ਉਹ ਕਹਿੰਦਾ ਜੀ ਚਲੋ ਮਰਨ ਤੋਂ ਪਹਿਲਾਂ ਅੰਮ੍ਰਿਤ ਛਕ ਵੀ ਵੇਖ ਲੈਨੇ ਉਹ ਬੜੀ ਦ੍ਰਿੜਤਾ ਨਾਲ ਉਹਨੇ ਕਿਹਾ ਚਲੋ ਜੀ ਜੇ ਇਦਾਂ ਕਹਿੰਦੇ ਇਦਾਂ ਕਰ ਲੈਨੇ ਅਰਦਾਸ ਕੀਤੀ ਮੈਂ ਅੰਮ੍ਰਿਤ ਛਕਾਂਗਾ ਜੀ ਜਦੋਂ ਅੰਮ੍ਰਿਤ ਸੰਚਾਰ ਅਗਲੇ ਐਤਵਾਰ ਹੋਇਆ ਉਹਨੇ ਅਰਦਾਸ ਕੀਤੀ ਤੇ ਸਾਧ ਸੰਗਤ ਅਜੇ ਅੰਮ੍ਰਿਤ ਛਕਿਆ ਨਹੀਂ ਸੀ 7 ਦਿਨ ਉਹਦੇ ਜੀਵਨ ਵਿੱਚ ਲੰਘੇ ਐਤਵਾਰ ਨੂੰ ਅਮਰ ਸੰਚਾਰ ਸੀ ਅਮਰ ਛਕਣ ਤੋਂ ਪਹਿਲਾਂ ਹੀ ਉਹ ਬੰਦਾ ਸ਼ੁੱਕਰਵਾਰ ਨੂੰ ਆ ਕੇ ਕਹਿੰਦਾ ਭਾਈ ਸਾਹਿਬ ਜੀ ਮੈਨੂੰ ਨੌਕਰੀ ਦੀ ਚਿੱਠੀ ਆ ਗਈ ਹੈ ਮੈਂ ਇੰਟਰਵਿਊ ਤੇ ਚੱਲਿਆ ਤੇ ਉਹ ਗਿਰਨੀ ਜੀ ਕਹਿੰਦੇ ਹੁਣ ਅਮਰਤ ਛੱਕੇ ਜਾਈਂ ਜਾਂ ਤੈਨੂੰ ਕਿਸੇ ਨੌਕਰੀ ਤੋਂ ਜਵਾਬ ਗੁਰੂ ਨਹੀਂ ਹੋਣਦਾ ਇਹ ਉਹ ਗੁਰੂ ਹੈ ਜਿਹੜਾ ਕਰਮ ਬਦਲ ਦਿੰਦਾ ਸਾਧ ਸੰਗਤ ਐਤਵਾਰ ਉਹਨੇ ਅਮਰਤ ਛਕੇ ਸੋਮਵਾਰ ਉਹਦੀ ਇੰਟਰਵਿਊ ਸੀ ਅੱਜ ਵੀ ਬੰਦਾ ਨੌਕਰੀ ਤੇ ਲੱਗਿਆ ਹੋਇਆ ਹੈ ਤੇ ਇੱਕ ਬੇਨਤੀ ਸਮਝਿਓ ਉਹ ਪਰਤ ਕੇ 1.5 ਮਹੀਨੇ ਬਾਅਦ ਅਮਰਤ ਸ਼ੱਕ ਕੇ ਰੋਜ਼ ਨਿਤਨੇਮ ਕਰਦਾ ਰਿਹਾ ਹਰ ਰੋਜ਼ ਗੁਰਦੁਆਰੇ ਆਉਂਦਾ ਗਿਆ ਉਹਨੂੰ ਫਿਰ ਗਿਆਨੀ ਜੀ ਨੇ ਕਿਹਾ ਕਹਿੰਦੇ ਉਹ ਪੰਡਤ ਨੂੰ ਮਿਲ ਕੇ ਆ ਉਹਨੂੰ ਜਾ ਕੇ ਆਪਣਾ ਟੇਵਾ ਦਿਖਾ ਲ। ਉਹ ਪੰਡਤ ਨੂੰ ਕਹੇ ਹੁਣ ਮੇਰੀਆਂ ਰੇਖਾਵਾਂ ਮਸਤਕ ਤੇ ਹਸਤ ਰਖਾਵਾਂ ਪੜ ਕੇ ਦੱਸੋ। ਤੇ ਸਾਥ ਸੰਗਤ ਵਿਸ਼ਵਾਸ ਵਾਸਤੇ ਉਹ ਗਿਆ। ਜੋਤਸ਼ੀ ਨੇ ਉਹਦਾ ਮਸਤਕ ਵੇਖਿਆ। ਉਹਦੇ ਹਸਤੀਆਂ ਦੇਖਾਵਾਂ ਪੜੀਆਂ। ਉਹ ਕਹਿੰਦਾ ਭਾਈ ਤੇਰੇ ਤਾਂ ਕਰਮ ਹੀ ਬਦਲ ਗਏ। ਤੇਰੇ ਭਾਗਾਂ ਵਿੱਚ ਜੋ ਕੁਝ ਅੱਜ ਤੋਂ 1 ਮਹੀਨਾ ਪਹਿਲਾਂ ਸੀ, ਅੱਜ ਉਹ ਭਾਗਾਂ ਵਿੱਚ ਨਹੀਂ ਇਹ ਕਰਮ ਬਦਲ ਗਏ ਨੇ। ਇਹ ਕਿਵੇਂ ਹੋਇਆ? ਸਾਥ ਸੰਗਤ ਉਹ ਨੌਜਵਾਨ ਅੱਖਾਂ ਭਰ ਕੇ ਹੱਥ ਵਿੱਚ ਸ੍ਰੀ ਸਾਹਿਬ ਪਕੜ ਕੇ ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਹੋਈ ਸਾਥ ਸੰਗਤ ਸਤਿ ਪੁਰ ਕੇ ਜਨਮ ਹੈ ਗਵਰਨਮੈਂਟ ਆਇਆ ਇੱਥੇ ਕਰਮ ਬਦਲਦੇ ਨੇ ਆਪਾਂ ਆਪਣੇ ਕਰਮ ਵਿਗਾੜੀਏ ਨਾ ਸ਼ਰਤ ਕੋਈ ਹੈ ਪਾਤਸ਼ਾਹ ਨੇ ਕਿਹਾ ਸਿਰ ਉਹ ਸਟੇਬਲ ਹੋ ਵਿਸ਼ਵਾਸ ਰੱਖ ਆਪਣੇ ਗੁਰੂ ਨੂੰ ਸਿਮਰਿਆ ਕਰ ਇੱਕ ਪੰਕਤੀ ਪੜਿਓ ਉਹਦੇ ਵਿੱਚ ਹਜ਼ੂਰ ਕਹਿੰਦੇ ਨੇ ਜੇ ਤੈਨੂੰ ਆਤਮ ਮੁਸ਼ਕਲ ਪੈਦਾ ਹੋ ਜਾਏ ਮੈਂ ਕਈ ਵਾਰੇ ਦਰਬਾਰ ਸਾਹਿਬ ਤੋਂ ਵੀ ਬੇਨਤੀ ਕੀਤੀ ਮੁਸ਼ਕਲ ਜ਼ਿੰਦਗੀ ਵਿੱਚ ਆਉਣੀ ਚਾਹੀਦੀ ਮਾੜੀਆਂ ਮੋਟੀਆਂ ਮੁਸ਼ਕਲਾਂ ਨੂੰ ਲੈ ਕੇ ਗੁਰੂ ਦੇ ਕੋਲ ਉਲੰਬਾ ਨਹੀਂ ਦੇਣਾ ਚਾਹੀਦਾ ਗੁਰੂ ਨੂੰ ਉਲੰਬੇ ਨਹੀਂ ਦੇਣੇ ਚਾਹੀਦੇ ਜ਼ਿੰਦਗੀ ਵਿੱਚ ਮੁਸ਼ਕਲ ਆਉਂਦੀ ਹੈ ਕਿਉਂਕਿ ਮੁਸ਼ਕਲ ਬੰਦੇ ਨੂੰ ਮਜ਼ਬੂਤ ਕਰਦੀ ਹੈ ਜਿਹਨੂੰ ਜੀਵਨ ਵਿੱਚ ਮੁਸ਼ਕਲ ਨਾ ਆਵੇ ਉਹ ਜ਼ਿੰਦਗੀ ਦੁਨੀਆ ਵਿੱਚ ਬੰਦਾ ਕਮਜ਼ੋਰ ਰਹਿ ਜਾਂਦਾ ਹੈ ਸਿੱਖ ਕੌਮ ਅੱਜ ਪੂਰੇ ਵਰਲਡ ਦੇ ਅੰਦਰ ਫੈਲ ਗਈ ਹੈ ਇੰਨੀ ਵੱਡੀ ਤਾਕਤ ਸਾ ਸੰਗਤ ਆ ਤੁਸੀਂ ਥੋੜੇ ਦਿਨ ਪਹਿਲਾਂ ਵੇਖਿਆ ਪੰਜਾਬ ਵਿੱਚ 5 10 ਸਾਲ ਰੌਲਾ ਪੈਂਦਾ ਨੇ ਪੰਜਾਬ ਦੀ ਜਵਾਨੀ ਨਸ਼ਿਆਂ ਨੇ ਖਾ ਲਈ ਪੰਜਾਬ ਨੂੰ ਚਿੱਟੇ ਨੇ ਖਾ ਲਿਆ ਪੰਜਾਬ ਵਿੱਚ ਛੇਵੇਂ ਦਰਿਆ ਨਸ਼ਿਆਂ ਦਾ ਵਗਣ ਲੱਗ ਪਿਆ ਇਹ ਬੜਾ ਪ੍ਰਚਾਰ ਹੋਇਆ ਇਹਦੇ ਵਿੱਚ ਸਾ ਸੰਗਤ ਝੋਟ ਨਹੀਂ ਸੀ ਨਸ਼ਾ ਵਕੇ ਵਰਤੇ ਹੈ ਲੋਕਾਂ ਵਿੱਚ ਨਸ਼ੇ ਬੇਸ਼ੱਕ ਵੜੇ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਾ ਚੰਬੜਿਆ ਜ਼ਰੂਰ ਸੀ ਪਰ ਇੱਕਦਮ ਵਿਸ਼ਵਾਸ ਰੱਖਿਓ ਉਹ ਨਸ਼ਾ ਪੰਜਾਬ ਦੀ ਜਵਾਨੀ ਨੂੰ ਖਤਮ ਨਹੀਂ ਕਰ ਸਕਿਆ ਅੱਜ ਵੀ ਗੁਰੂ ਦੀ ਕਿਰਪਾ ਬਖਸ਼ਿਸ਼ ਸਦਕਾ ਪੰਜਾਬ ਦੇ ਜਵਾਨਾਂ ਵਿੱਚ ਉਹ ਤਾਕਤ ਫਿਰ ਗੁਰੂ ਨੇ ਭਰ ਦਿੱਤੀ ਆ ਤੁਸੀਂ ਥੋੜੇ ਦਿਨ ਪਹਿਲਾਂ ਵੇਖਿਆ ਦੋ-ਦੋ ਕੁਇੰਟਲ ਦੇ ਪੱਥਰ ਨੌਜਵਾਨਾਂ ਨੇ ਚੁੱਕ-ਚੁੱਕ ਕੇ ਪੁਲ ਤੋਂ ਪਰੇ ਮਾਰਿਆ ਇਹ ਨਸ਼ੇ ਵਾਲਿਆਂ ਵਿੱਚ ਇੰਨੀ ਤਾਕਤ ਨਹੀਂ ਹੋ ਸਕਦੀ ਇਹ ਗੁਰੂ ਦੇ ਅਮਰ ਦੀ ਸ਼ਕਤੀ ਹੈ ਇਹ ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ ਇੱਥੋਂ ਦੁਨੀਆ ਦਾ ਕੋਈ ਨਸ਼ਾ ਜਵੰਨੀ ਦੀ ਤਾਕਤ ਨੂੰ ਖਤਮ ਨਹੀਂ ਕਰ ਸਕਦਾ ਇਸ ਲਈ ਸਾਧ ਸੰਗਤ ਵਿਸ਼ਵਾਸ ਰੱਖਣ ਦੀ ਲੋੜ ਥੋੜੀਆਂ ਬਹੁਤੀਆਂ ਮੁਸ਼ਕਲਾਂ ਹਰ ਬੰਦੇ ਨੂੰ ਆਉਂਦੀਆਂ ਨੇ ਪਾਤਸ਼ਾਹ ਨੇ ਕਹੇ ਜਿੱਦਣ ਤੈਨੂੰ ਲੱਗੇ ਮੁਸ਼ਕਲ ਵੱਡੀ ਹੋ ਗਈ ਹੈ ਤੇਰੇ ਵੱਸ ਦੀ ਗੱਲ ਨਹੀਂ ਰਹੀ ਤੇਰੀ ਵਾਪੇਸ਼ ਨਹੀਂ ਜਾਂਦੀ ਜੇ ਆਪਣੇ ਗੁਰੂ ਅcke ਚਿੱਤ ਜੋੜ ਕੇ ਅਰਦਾਸ ਕਰੀਂ ਗੁਰੂ ਦਾ ਆਸਰਾ ਲੈ ਕੇ ਵੇਖਿਓ ਮੁਸ਼ਕਲ ਐ ਹੱਲ ਹੋ ਜਾਏਗੀ ਜਿਵੇਂ ਸਾਸ ਸੰਗਤ ਮੱਖਣ ਵਿੱਚੋਂ ਬਾਲ ਸਬੂਤਾ ਕੱਟ ਲਈਦਾ ਉਹਦਾ ਵਿਗੜਦਾ ਕੁਝ ਨਹੀਂ ਐਦਾਂ ਗੁਰੂ ਤੈਨੂੰ ਭਣੇ ਸੰਗਣੇ ਦੁੱਖਾਂ ਵਿੱਚੋਂ ਵੇਖ ਖਬਰ ਕੱਢ ਕੇ ਰੱਖ ਦੇਗਾ ਬਸ ਗੁਰੂ ਤੇ ਵਿਸ਼ਵਾਸ ਚਾਹੀਦਾ ਪਾਤਸ਼ਾਹ ਨੇ ਲਿਖ ਕੇ ਦਿੱਤਾ ਜਾ ਕੋ ਮੁਸ਼ਕਲ ਅਤ ਬਣੇ ਅਤ ਮੁਸ਼ਕਲ ਜਿਹਦਾ ਹੱਲ ਹੀ ਨਾ ਹੋਵੇ ਕੋਈ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ ਲਗ ਹੋਏ ਦੁਸ਼ਮਣ ਸਾਥ ਵੀ ਭੱਜ ਖਲੇ ਤੇਰੇ ਸਕੇ ਵੀ ਭੱਜ ਉਦੋਂ ਕੌਣ ਸਹਾਈ ਹੈ ਕਹਿੰਦੇ ਸਭੋ ਭੱਜੇ ਆਸਰਾ ਚੁੱਕ ਸਭ ਸਰਾਉ ਚਿਤਾ ਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤਤੀਵਾ ਤੈਨੂੰ ਗੁਰੂ ਜਿੱਤੇ ਆ ਜਾਏ ਤਤੀ ਹਵਾ ਵੀ ਨਹੀਂ ਲੱਗੇਗੀ ਪਰ ਗੁਰੂ ਦੀ ਇੱਕ ਸ਼ਰਤ ਹੈ ਵਿਸ਼ਵਾਸ ਕਰਕੇ ਬਹਿ ਜੇ